ਡਾਕਟਰਾਂ ਦੀ ਹੜਤਾਲ ਜਾਰੀ ਹੈ ਤੇ ਇਸ ਨੂੰ ਸਮਰਥਨ ਦੇ ਦਿੱਤਾ ਗਿਆ ਨਰਸਿੰਗ ਸਟਾਫ ਦੇ ਵੱਲੋਂ। ਤਾਂ ਹਰ ਜ਼ਿਲ੍ਹੇ ਦੇ ਸਿਵਲ ਹਸਪਤਾਲ, ਸਰਕਾਰੀ ਹਸਪਤਾਲਾਂ ਦੇ ਵਿੱਚ ਅੱਜ ਡਾਕਟਰ ਤੇ ਨਰਸਿੰਗ ਸਟਾਫ ਹੜਤਾਲ ਦੇ ਉੱਤੇ ਹੈ, ਜੋ ਕਿ ਵਿਰੋਧ ਕਰ ਰਿਹਾ ਹੈ ਉਸ ਕੁੜੀ ਦੇ ਨਾਲ ਹੋਏ ਅਤਿਆਚਾਰ ਦਾ, ਉਸ ਕੁੜੀ ਦੇ ਨਾਲ ਹੋਈ ਦਰਿੰਦਗੀ ਦਾ, ਜੋ ਕਿ ਇੱਕ ਡਾਕਟਰ ਸੀ, ਜੋ ਕਿ ਬੇਰਹਿਮੀ ਦੇ ਨਾਲ ਮਾਰ ਦਿੱਤੀ ਗਈ, ਕਤਲ ਕਰ ਦਿੱਤੀ ਗਈ। ਪਹਿਲਾਂ ਰੇਪ ਹੁੰਦਾ ਹੈ ਤੇ ਜਿਸ ਨੂੰ ਇਨਸਾਫ ਦਿਵਾਉਣ ਦੀ ਮੰਗ ਪੂਰੇ ਦੇਸ਼ ਭਰ ਦੇ ਵਿੱਚ ਅੱਗ ਦੀ ਤਰ੍ਹਾਂ ਫੈਲ ਗਈ ਹੈ। ਡਾਕਟਰ ਦਾ ਤੇ ਨਰਸਿੰਗ ਸਟਾਫ ਦਾ ਸਮਰਥਨ ਦਿੱਤਾ ਗਿਆ ਇਸ ਗੱਲ ਨੂੰ ਕਿ ਦੋਸ਼ੀਆਂ ਨੂੰ ਜ਼ਰੂਰ ਫੜਿਆ ਜਾਵੇ ਤੇ ਦੱਸਿਆ ਜਾਵੇ ਕਿ ਕਿਵੇਂ ਕੋਈ ਅਜਿਹੀ ਦਰਿੰਦਗੀ ਕਰ ਸਕਦਾ ਹੈ ਤੇ ਕਾਨੂੰਨ ਉਸ ਨੂੰ ਫਿਰ ਵੀ ਨਾ ਫੜ ਪਾਏ। ਤੁਸੀਂ ਵੀ ਸੁਣੋ ਕੀ ਕਹਿਣਾ ਹੈ। ਇਸ ਵੇਲੇ ਦੀ ਵੱਡੀ ਖਬਰ, Punjab ਦੇ ਵਿੱਚ ਅੱਜ ਵੀ ਡਾਕਟਰਾਂ ਦੀ ਹੜਤਾਲ ਜਾਰੀ ਹੈ ਤੇ ਇਸ ਨੂੰ ਸਮਰਥਨ ਦੇ ਦਿੱਤਾ ਗਿਆ ਨਰਸਿੰਗ ਸਟਾਫ ਦੇ ਵੱਲੋਂ। ਤਾਂ ਹਰ ਜ਼ਿਲ੍ਹੇ ਦੇ ਸਿਵਲ ਹਸਪਤਾਲ, ਸਰਕਾਰੀ ਹਸਪਤਾਲਾਂ ਦੇ ਵਿੱਚ ਅੱਜ ਡਾਕਟਰ ਤੇ ਨਰਸਿੰਗ ਸਟਾਫ ਹੜਤਾਲ ਦੇ ਉੱਤੇ ਹੈ, ਜੋ ਕਿ ਵਿਰੋਧ ਕਰ ਰਿਹਾ ਹੈ ਉਸ ਕੁੜੀ ਦੇ ਨਾਲ ਹੋਏ ਅਤਿਆਚਾਰ ਦਾ, ਉਸ ਕੁੜੀ ਦੇ ਨਾਲ ਹੋਈ ਦਰਿੰਦਗੀ ਦਾ, ਜੋ ਕਿ ਇੱਕ ਡਾਕਟਰ ਸੀ, ਜੋ ਕਿ ਬੇਰਹਿਮੀ ਦੇ ਨਾਲ ਮਾਰ ਦਿੱਤੀ ਗਈ, ਕਤਲ ਕਰ ਦਿੱਤੀ ਗਈ। ਪਹਿਲਾਂ ਰੇਪ ਹੁੰਦਾ ਹੈ ਤੇ ਜਿਸ ਨੂੰ ਇਨਸਾਫ ਦਿਵਾਉਣ ਦੀ ਮੰਗ ਪੂਰੇ ਦੇਸ਼ ਭਰ ਦੇ ਵਿੱਚ ਅੱਗ ਦੀ ਤਰ੍ਹਾਂ ਫੈਲ ਗਈ ਹੈ। ਡਾਕਟਰ ਦਾ ਤੇ ਨਰਸਿੰਗ ਸਟਾਫ ਦਾ ਸਮਰਥਨ ਦਿੱਤਾ ਗਿਆ ਇਸ ਗੱਲ ਨੂੰ ਕਿ ਦੋਸ਼ੀਆਂ ਨੂੰ ਜ਼ਰੂਰ ਫੜਿਆ ਜਾਵੇ ਤੇ ਦੱਸਿਆ ਜਾਵੇ ਕਿ ਕਿਵੇਂ ਕੋਈ ਅਜਿਹੀ ਦਰਿੰਦਗੀ ਕਰ ਸਕਦਾ ਹੈ ਤੇ ਕਾਨੂੰਨ ਉਸ ਨੂੰ ਫਿਰ ਵੀ ਨਾ ਫੜ ਪਾਏ। ਤੁਸੀਂ ਵੀ ਸੁਣੋ ਕੀ ਕਹਿਣਾ ਹੈ। ਇਸ ਵੇਲੇ ਦੀ ਵੱਡੀ ਖਬਰ, Punjab ਦੇ ਵਿੱਚ ਅੱਜ ਵੀ ਡਾਕਟਰਾਂ ਦੀ ਹੜਤਾਲ ਜਾਰੀ ਹੈ ਤੇ ਇਸ ਨੂੰ ਸਮਰਥਨ ਦੇ ਦਿੱਤਾ ਗਿਆ ਨਰਸਿੰਗ ਸਟਾਫ ਦੇ ਵੱਲੋਂ। ਤਾਂ ਹਰ ਜ਼ਿਲ੍ਹੇ ਦੇ ਸਿਵਲ ਹਸਪਤਾਲ, ਸਰਕਾਰੀ ਹਸਪਤਾਲਾਂ ਦੇ ਵਿੱਚ ਅੱਜ ਡਾਕਟਰ ਤੇ ਨਰਸਿੰਗ ਸਟਾਫ ਹੜਤਾਲ ਦੇ ਉੱਤੇ ਹੈ, ਜੋ ਕਿ ਵਿਰੋਧ ਕਰ ਰਿਹਾ ਹੈ ਉਸ ਕੁੜੀ ਦੇ ਨਾਲ ਹੋਏ ਅਤਿਆਚਾਰ ਦਾ, ਉਸ ਕੁੜੀ ਦੇ ਨਾਲ ਹੋਈ ਦਰਿੰਦਗੀ ਦਾ, ਜੋ ਕਿ ਇੱਕ ਡਾਕਟਰ ਸੀ, ਜੋ ਕਿ ਬੇਰਹਿਮੀ ਦੇ ਨਾਲ ਮਾਰ ਦਿੱਤੀ ਗਈ, ਕਤਲ ਕਰ ਦਿੱਤੀ ਗਈ। ਪਹਿਲਾਂ ਰੇਪ ਹੁੰਦਾ ਹੈ ਤੇ ਜਿਸ ਨੂੰ ਇਨਸਾਫ ਦਿਵਾਉਣ ਦੀ ਮੰਗ ਪੂਰੇ ਦੇਸ਼ ਭਰ ਦੇ ਵਿੱਚ ਅੱਗ ਦੀ ਤਰ੍ਹਾਂ ਫੈਲ ਗਈ ਹੈ। ਡਾਕਟਰ ਦਾ ਤੇ ਨਰਸਿੰਗ ਸਟਾਫ ਦਾ ਸਮਰਥਨ ਦਿੱਤਾ ਗਿਆ ਇਸ ਗੱਲ ਨੂੰ ਕਿ ਦੋਸ਼ੀਆਂ ਨੂੰ ਜ਼ਰੂਰ ਫੜਿਆ ਜਾਵੇ ਤੇ ਦੱਸਿਆ ਜਾਵੇ ਕਿ ਕਿਵੇਂ ਕੋਈ ਅਜਿਹੀ ਦਰਿੰਦਗੀ ਕਰ ਸਕਦਾ ਹੈ ਤੇ ਕਾਨੂੰਨ ਉਸ ਨੂੰ ਫਿਰ ਵੀ ਨਾ ਫੜ ਪਾਏ। ਤੁਸੀਂ ਵੀ ਸੁਣੋ ਕੀ ਕਹਿਣਾ ਹੈ। ਇਸ ਵੇਲੇ ਦੀ ਵੱਡੀ ਖਬਰ, Punjab ਦੇ ਵਿੱਚ ਅੱਜ ਵੀ ਡਾਕਟਰਾਂ ਦੀ ਹੜਤਾਲ ਜਾਰੀ ਹੈ ਤੇ ਇਸ ਨੂੰ ਸਮਰਥਨ ਦੇ ਦਿੱਤਾ ਗਿਆ ਨਰਸਿੰਗ ਸਟਾਫ ਦੇ ਵੱਲੋਂ। ਤਾਂ ਹਰ ਜ਼ਿਲ੍ਹੇ ਦੇ ਸਿਵਲ ਹਸਪਤਾਲ, ਸਰਕਾਰੀ ਹਸਪਤਾਲਾਂ ਦੇ ਵਿੱਚ ਅੱਜ ਡਾਕਟਰ ਤੇ ਨਰਸਿੰਗ ਸਟਾਫ ਹੜਤਾਲ ਦੇ ਉੱਤੇ ਹੈ, ਜੋ ਕਿ ਵਿਰੋਧ ਕਰ ਰਿਹਾ ਹੈ ਉਸ ਕੁੜੀ ਦੇ ਨਾਲ ਹੋਏ ਅਤਿਆਚਾਰ ਦਾ, ਉਸ ਕੁੜੀ ਦੇ ਨਾਲ ਹੋਈ ਦਰਿੰਦਗੀ ਦਾ, ਜੋ ਕਿ ਇੱਕ ਡਾਕਟਰ ਸੀ, ਜੋ ਕਿ ਬੇਰਹਿਮੀ ਦੇ ਨਾਲ ਮਾਰ ਦਿੱਤੀ ਗਈ, ਕਤਲ ਕਰ ਦਿੱਤੀ ਗਈ। ਪਹਿਲਾਂ ਰੇਪ ਹੁੰਦਾ ਹੈ ਤੇ ਜਿਸ ਨੂੰ ਇਨਸਾਫ ਦਿਵਾਉਣ ਦੀ ਮੰਗ ਪੂਰੇ ਦੇਸ਼ ਭਰ ਦੇ ਵਿੱਚ ਅੱਗ ਦੀ ਤਰ੍ਹਾਂ ਫੈਲ ਗਈ ਹੈ। ਡਾਕਟਰ ਦਾ ਤੇ ਨਰਸਿੰਗ ਸਟਾਫ ਦਾ ਸਮਰਥਨ ਦਿੱਤਾ ਗਿਆ ਇਸ ਗੱਲ ਨੂੰ ਕਿ ਦੋਸ਼ੀਆਂ ਨੂੰ ਜ਼ਰੂਰ ਫੜਿਆ ਜਾਵੇ ਤੇ ਦੱਸਿਆ ਜਾਵੇ ਕਿ ਕਿਵੇਂ ਕੋਈ ਅਜਿਹੀ ਦਰਿੰਦਗੀ ਕਰ ਸਕਦਾ ਹੈ ਤੇ ਕਾਨੂੰਨ ਉਸ ਨੂੰ ਫਿਰ ਵੀ ਨਾ ਫੜ ਪਾਏ। ਤੁਸੀਂ ਵੀ ਸੁਣੋ ਕੀ ਕਹਿਣਾ ਹੈ। ਇਸ ਵੇਲੇ ਦੀ ਵੱਡੀ ਖਬਰ, Punjab ਦੇ ਵਿੱਚ ਅੱਜ ਵੀ ਡਾਕਟਰਾਂ ਦੀ ਹੜਤਾਲ ਜਾਰੀ ਹੈ ਤੇ ਇਸ ਨੂੰ ਸਮਰਥਨ ਦੇ ਦਿੱਤਾ ਗਿਆ ਨਰਸਿੰਗ ਸਟਾਫ ਦੇ ਵੱਲੋਂ। ਤਾਂ ਹਰ ਜ਼ਿਲ੍ਹੇ ਦੇ ਸਿਵਲ ਹਸਪਤਾਲ, ਸਰਕਾਰੀ ਹਸਪਤਾਲਾਂ ਦੇ ਵਿੱਚ ਅੱਜ ਡਾਕਟਰ ਤੇ ਨਰਸਿੰਗ ਸਟਾਫ ਹੜਤਾਲ ਦੇ ਉੱਤੇ ਹੈ, ਜੋ ਕਿ ਵਿਰੋਧ ਕਰ ਰਿਹਾ ਹੈ ਉਸ ਕੁੜੀ ਦੇ ਨਾਲ ਹੋਏ ਅਤਿਆਚਾਰ ਦਾ, ਉਸ ਕੁੜੀ ਦੇ ਨਾਲ ਹੋਈ ਦਰਿੰਦਗੀ ਦਾ, ਜੋ ਕਿ ਇੱਕ ਡਾਕਟਰ ਸੀ, ਜੋ ਕਿ ਬੇਰਹਿਮੀ ਦੇ ਨਾਲ ਮਾਰ ਦਿੱਤੀ ਗਈ, ਕਤਲ ਕਰ ਦਿੱਤੀ ਗਈ। ਪਹਿਲਾਂ ਰੇਪ ਹੁੰਦਾ ਹੈ ਤੇ ਜਿਸ ਨੂੰ ਇਨਸਾਫ ਦਿਵਾਉਣ ਦੀ ਮੰਗ ਪੂਰੇ ਦੇਸ਼ ਭਰ ਦੇ ਵਿੱਚ ਅੱਗ ਦੀ ਤਰ੍ਹਾਂ ਫੈਲ ਗਈ ਹੈ। ਡਾਕਟਰ ਦਾ ਤੇ ਨਰਸਿੰਗ ਸਟਾਫ ਦਾ ਸਮਰਥਨ ਦਿੱਤਾ ਗਿਆ ਇਸ ਗੱਲ ਨੂੰ ਕਿ ਦੋਸ਼ੀਆਂ ਨੂੰ ਜ਼ਰੂਰ ਫੜਿਆ ਜਾਵੇ ਤੇ ਦੱਸਿਆ ਜਾਵੇ ਕਿ ਕਿਵੇਂ ਕੋਈ ਅਜਿਹੀ ਦਰਿੰਦਗੀ ਕਰ ਸਕਦਾ ਹੈ ਤੇ ਕਾਨੂੰਨ ਉਸ ਨੂੰ ਫਿਰ ਵੀ ਨਾ ਫੜ ਪਾਏ। ਤੁਸੀਂ ਵੀ ਸੁਣੋ ਕੀ ਕਹਿਣਾ ਹੈ। ਇਸ ਵੇਲੇ ਦੀ ਵੱਡੀ ਖਬਰ, Punjab ਦੇ ਵਿੱਚ ਅੱਜ ਵੀ ਡਾਕਟਰਾਂ ਦੀ ਹੜਤਾਲ ਜਾਰੀ ਹੈ ਤੇ ਇਸ ਨੂੰ ਸਮਰਥਨ ਦੇ ਦਿੱਤਾ ਗਿਆ ਨਰਸਿੰਗ ਸਟਾਫ ਦੇ ਵੱਲੋਂ। ਤਾਂ ਹਰ ਜ਼ਿਲ੍ਹੇ ਦੇ ਸਿਵਲ ਹਸਪਤਾਲ, ਸਰਕਾਰੀ ਹਸਪਤਾਲਾਂ ਦੇ ਵਿੱਚ ਅੱਜ ਡਾਕਟਰ ਤੇ ਨਰਸਿੰਗ ਸਟਾਫ ਹੜਤਾਲ ਦੇ ਉੱਤੇ ਹੈ, ਜੋ ਕਿ ਵਿਰੋਧ ਕਰ ਰਿਹਾ ਹੈ ਉਸ ਕੁੜੀ ਦੇ ਨਾਲ ਹੋਏ ਅਤਿਆਚਾਰ ਦਾ, ਉਸ ਕੁੜੀ ਦੇ ਨਾਲ ਹੋਈ ਦਰਿੰਦਗੀ ਦਾ, ਜੋ ਕਿ ਇੱਕ ਡਾਕਟਰ ਸੀ, ਜੋ ਕਿ ਬੇਰਹਿਮੀ ਦੇ ਨਾਲ ਮਾਰ ਦਿੱਤੀ ਗਈ, ਕਤਲ ਕਰ ਦਿੱਤੀ ਗਈ। ਪਹਿਲਾਂ ਰੇਪ ਹੁੰਦਾ ਹੈ ਤੇ ਜਿਸ ਨੂੰ ਇਨਸਾਫ ਦਿਵਾਉਣ ਦੀ ਮੰਗ ਪੂਰੇ ਦੇਸ਼ ਭਰ ਦੇ ਵਿੱਚ ਅੱਗ ਦੀ ਤਰ੍ਹਾਂ ਫੈਲ ਗਈ ਹੈ। ਡਾਕਟਰ ਦਾ ਤੇ ਨਰਸਿੰਗ ਸਟਾਫ ਦਾ ਸਮਰਥਨ ਦਿੱਤਾ ਗਿਆ ਇਸ ਗੱਲ ਨੂੰ ਕਿ ਦੋਸ਼ੀਆਂ ਨੂੰ ਜ਼ਰੂਰ ਫੜਿਆ ਜਾਵੇ ਤੇ ਦੱਸਿਆ ਜਾਵੇ ਕਿ ਕਿਵੇਂ ਕੋਈ ਅਜਿਹੀ ਦਰਿੰਦਗੀ ਕਰ ਸਕਦਾ ਹੈ ਤੇ ਕਾਨੂੰਨ ਉਸ ਨੂੰ ਫਿਰ ਵੀ ਨਾ ਫੜ ਪਾਏ। ਤੁਸੀਂ ਵੀ ਸੁਣੋ ਕੀ ਕਹਿਣਾ ਹੈ। ਇਸ ਵੇਲੇ ਦੀ ਵੱਡੀ ਖਬਰ, Punjab ਦੇ ਵਿੱਚ ਅੱਜ ਵੀ ਡਾਕਟਰਾਂ ਦੀ ਹੜਤਾਲ ਜਾਰੀ ਹੈ ਤੇ ਇਸ ਨੂੰ ਸਮਰਥਨ ਦੇ ਦਿੱਤਾ ਗਿਆ ਨਰਸਿੰਗ ਸਟਾਫ ਦੇ ਵੱਲੋਂ। ਤਾਂ ਹਰ ਜ਼ਿਲ੍ਹੇ ਦੇ ਸਿਵਲ ਹਸਪਤਾਲ, ਸਰਕਾਰੀ ਹਸਪਤਾਲਾਂ ਦੇ ਵਿੱਚ ਅੱਜ ਡਾਕਟਰ ਤੇ ਨਰਸਿੰਗ ਸਟਾਫ ਹੜਤਾਲ ਦੇ ਉੱਤੇ ਹੈ, ਜੋ ਕਿ ਵਿਰੋਧ ਕਰ ਰਿਹਾ ਹੈ ਉਸ ਕੁੜੀ ਦੇ ਨਾਲ ਹੋਏ ਅਤਿਆਚਾਰ ਦਾ, ਉਸ ਕੁੜੀ ਦੇ ਨਾਲ ਹੋਈ ਦਰਿੰਦਗੀ ਦਾ, ਜੋ ਕਿ ਇੱਕ ਡਾਕਟਰ ਸੀ, ਜੋ ਕਿ ਬੇਰਹਿਮੀ ਦੇ ਨਾਲ ਮਾਰ ਦਿੱਤੀ ਗਈ, ਕਤਲ ਕਰ ਦਿੱਤੀ ਗਈ। ਪਹਿਲਾਂ ਰੇਪ ਹੁੰਦਾ ਹੈ ਤੇ ਜਿਸ ਨੂੰ ਇਨਸਾਫ ਦਿਵਾਉਣ ਦੀ ਮੰਗ ਪੂਰੇ ਦੇਸ਼ ਭਰ ਦੇ ਵਿੱਚ ਅੱਗ ਦੀ ਤਰ੍ਹਾਂ ਫੈਲ ਗਈ ਹੈ। ਡਾਕਟਰ ਦਾ ਤੇ ਨਰਸਿੰਗ ਸਟਾਫ ਦਾ ਸਮਰਥਨ ਦਿੱਤਾ ਗਿਆ ਇਸ ਗੱਲ ਨੂੰ ਕਿ ਦੋਸ਼ੀਆਂ ਨੂੰ ਜ਼ਰੂਰ ਫੜਿਆ ਜਾਵੇ ਤੇ ਦੱਸਿਆ ਜਾਵੇ ਕਿ ਕਿਵੇਂ ਕੋਈ ਅਜਿਹੀ ਦਰਿੰਦਗੀ ਕਰ ਸਕਦਾ ਹੈ ਤੇ ਕਾਨੂੰਨ ਉਸ ਨੂੰ ਫਿਰ ਵੀ ਨਾ ਫੜ ਪਾਏ। ਤੁਸੀਂ ਵੀ ਸੁਣੋ ਕੀ ਕਹਿਣਾ ਹੈ। ਇਸ ਵੇਲੇ ਦੀ ਵੱਡੀ ਖਬਰ, Punjab ਦੇ ਵਿੱਚ ਅੱਜ ਵੀ ਡਾਕਟਰਾਂ ਦੀ ਹੜਤਾਲ ਜਾਰੀ ਹੈ ਤੇ ਇਸ ਨੂੰ ਸਮਰਥਨ ਦੇ ਦਿੱਤਾ ਗਿਆ ਨਰਸਿੰਗ ਸਟਾਫ ਦੇ ਵੱਲੋਂ। ਤਾਂ ਹਰ ਜ਼ਿਲ੍ਹੇ ਦੇ ਸਿਵਲ ਹਸਪਤਾਲ, ਸਰਕਾਰੀ ਹਸਪਤਾਲਾਂ ਦੇ ਵਿੱਚ ਅੱਜ ਡਾਕਟਰ ਤੇ ਨਰਸਿੰਗ ਸਟਾਫ ਹੜਤਾਲ ਦੇ ਉੱਤੇ ਹੈ, ਜੋ ਕਿ ਵਿਰੋਧ ਕਰ ਰਿਹਾ ਹੈ ਉਸ ਕੁੜੀ ਦੇ ਨਾਲ ਹੋਏ ਅਤਿਆਚਾਰ ਦਾ, ਉਸ ਕੁੜੀ ਦੇ ਨਾਲ ਹੋਈ ਦਰਿੰਦਗੀ ਦਾ, ਜੋ ਕਿ ਇੱਕ ਡਾਕਟਰ ਸੀ, ਜੋ ਕਿ ਬੇਰਹਿਮੀ ਦੇ ਨਾਲ ਮਾਰ ਦਿੱਤੀ ਗਈ, ਕਤਲ ਕਰ ਦਿੱਤੀ ਗਈ। ਪਹਿਲਾਂ ਰੇਪ ਹੁੰਦਾ ਹੈ ਤੇ ਜਿਸ ਨੂੰ ਇਨਸਾਫ ਦਿਵਾਉਣ ਦੀ ਮੰਗ ਪੂਰੇ ਦੇਸ਼ ਭਰ ਦੇ ਵਿੱਚ ਅੱਗ ਦੀ ਤਰ੍ਹਾਂ ਫੈਲ ਗਈ ਹੈ। ਡਾਕਟਰ ਦਾ ਤੇ ਨਰਸਿੰਗ ਸਟਾਫ ਦਾ ਸਮਰਥਨ ਦਿੱਤਾ ਗਿਆ ਹੈ, ਅ, ਇਸ ਗੱਲ ਨੂੰ ਕਿ ਦੋਸ਼ੀਆਂ ਨੂੰ ਜ਼ਰੂਰ ਫੜਿਆ ਜਾਵੇ ਤੇ ਦੱਸਿਆ ਜਾਵੇ ਕਿ ਕਿਵੇਂ ਕੋਈ ਅਜਿਹੀ ਦਰਿੰਦਗੀ ਕਰ ਸਕਦਾ ਹੈ ਤੇ ਕਾਨੂੰਨ ਉਸ ਨੂੰ ਫਿਰ ਵੀ ਨਾ ਫੜ ਪਾਏ। ਤੁਸੀਂ ਵੀ ਸੁਣੋ ਕੀ ਕਹਿਣਾ ਹੈ। ਹੜ ਇਸ ਵੇਲੇ ਦੀ ਵੱਡੀ ਖਬਰ, Punjab ਦੇ ਵਿੱਚ ਅੱਜ ਵੀ ਡਾਕਟਰਾਂ ਦੀ ਹੜਤਾਲ ਜਾਰੀ ਹੈ ਤੇ ਇਸ ਨੂੰ ਸਮਰਥਨ ਦੇ ਦਿੱਤਾ ਗਿਆ ਨਰਸਿੰਗ ਸਟਾਫ ਦੇ ਵੱਲੋਂ। ਤਾਂ ਹਰ ਜ਼ਿਲ੍ਹੇ ਦੇ ਸਿਵਲ ਹਸਪਤਾਲ, ਸਰਕਾਰੀ ਹਸਪਤਾਲਾਂ ਦੇ ਵਿੱਚ ਅੱਜ ਡਾਕਟਰ ਤੇ ਨਰਸਿੰਗ ਸਟਾਫ ਹੜਤਾਲ ਦੇ ਉੱਤੇ ਹੈ, ਜੋ ਕਿ ਵਿਰੋਧ ਕਰ ਰਿਹਾ ਹੈ ਉਸ ਕੁੜੀ ਦੇ ਨਾਲ ਹੋਏ ਅਤਿਆਚਾਰ ਦਾ, ਉਸ ਕੁੜੀ ਦੇ ਨਾਲ ਹੋਈ ਦਰਿੰਦਗੀ ਦਾ, ਜੋ ਕਿ ਇੱਕ ਡਾਕਟਰ ਸੀ, ਜੋ ਕਿ ਅ, ਬੇਰਹਿਮੀ ਦੇ ਨਾਲ ਮਾਰ ਦਿੱਤੀ ਗਈ, ਕਤਲ ਕਰ ਦਿੱਤੀ ਗਈ। ਪਹਿਲਾਂ ਰੇਪ ਹੁੰਦਾ ਹੈ ਤੇ ਜਿਸ ਨੂੰ ਇਨਸਾਫ ਦਿਵਾਉਣ ਦੀ ਮੰਗ ਪੂਰੇ ਦੇਸ਼ ਭਰ ਦੇ ਵਿੱਚ ਅੱਗ ਦੀ ਤਰ੍ਹਾਂ ਫੈਲ ਗਈ ਹੈ। ਡਾਕਟਰ ਦਾ ਤੇ ਨਰਸਿੰਗ ਸਟਾਫ ਦਾ ਸਮਰਥਨ ਦਿੱਤਾ ਗਿਆ ਹੈ, ਅ, ਇਸ ਗੱਲ ਨੂੰ ਕਿ ਦੋਸ਼ੀਆਂ ਨੂੰ ਜ਼ਰੂਰ ਫੜਿਆ ਜਾਵੇ ਤੇ ਦੱਸਿਆ ਜਾਵੇ ਕਿ ਕਿਵੇਂ ਕੋਈ ਅਜਿਹੀ ਦਰਿੰਦਗੀ ਕਰ ਸਕਦਾ ਹੈ ਤੇ ਕਾਨੂੰਨ ਉਸ ਨੂੰ ਫਿਰ ਵੀ ਨਾ ਫੜ ਪਾਏ। ਤੁਸੀਂ ਵੀ ਸੁਣੋ ਕੀ ਕਹਿਣਾ ਹੈ। ਹੜ ਇਸ ਵੇਲੇ ਦੀ ਵੱਡੀ ਖਬਰ, Punjab ਦੇ ਵਿੱਚ ਅੱਜ ਵੀ ਡਾਕਟਰਾਂ ਦੀ ਹੜਤਾਲ ਜਾਰੀ ਹੈ ਤੇ ਇਸ ਨੂੰ ਸਮਰਥਨ ਦੇ ਦਿੱਤਾ ਗਿਆ ਨਰਸਿੰਗ ਸਟਾਫ ਦੇ ਵੱਲੋਂ। ਤਾਂ ਹਰ ਜ਼ਿਲ੍ਹੇ ਦੇ ਸਿਵਲ ਹਸਪਤਾਲ, ਸਰਕਾਰੀ ਹਸਪਤਾਲਾਂ ਦੇ ਵਿੱਚ ਅੱਜ ਡਾਕਟਰ ਤੇ ਨਰਸਿੰਗ ਸਟਾਫ ਹੜਤਾਲ ਦੇ ਉੱਤੇ ਹੈ, ਜੋ ਕਿ ਵਿਰੋਧ ਕਰ ਰਿਹਾ ਹੈ ਉਸ ਕੁੜੀ ਦੇ ਨਾਲ ਹੋਏ ਅਤਿਆਚਾਰ ਦਾ, ਉਸ ਕੁੜੀ ਦੇ ਨਾਲ ਹੋਈ ਦਰਿੰਦਗੀ ਦਾ, ਜੋ ਕਿ ਇੱਕ ਡਾਕਟਰ ਸੀ, ਜੋ ਕਿ ਅ, ਬੇਰਹਿਮੀ ਦੇ ਨਾਲ ਮਾਰ ਦਿੱਤੀ ਗਈ, ਕਤਲ ਕਰ ਦਿੱਤੀ ਗਈ। ਪਹਿਲਾਂ ਰੇਪ ਹੁੰਦਾ ਹੈ ਤੇ ਜਿਸ ਨੂੰ ਇਨਸਾਫ ਦਿਵਾਉਣ ਦੀ ਮੰਗ ਪੂਰੇ ਦੇਸ਼ ਭਰ ਦੇ ਵਿੱਚ ਅੱਗ ਦੀ ਤਰ੍ਹਾਂ ਫੈਲ ਗਈ ਹੈ। ਡਾਕਟਰ ਦਾ ਤੇ ਨਰਸਿੰਗ ਸਟਾਫ ਦਾ ਸਮਰਥਨ ਦਿੱਤਾ ਗਿਆ ਹੈ। ਅ,